ਉਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕੋਕੇਨ ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਿਲੀਜ਼ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ ਉਹ ਅਸੀਂ ਰਿਕਵਰ ਕੀਤੀ ਹੈ 112 ਗ੍ਰਾਮ ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ ਉਹ ਅਰੈਸਟ ਹੋਏ ਨੇ ਔਰ ਇੱਕ 32 ਬੋਰ ਦਾ ਪਿਸਟਲ ਹੈ ਇਸ ਤੋਂ ਇਲਾਵਾ 1 ਕਿਲੋ ਹਿਰੋਇਨ ਦੇ 8 ਲੱਖ 10 ਹਜ਼ਾਰ ਹਵਾਲਾ ਦੀ ਡਰਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ ਦੋ ਜਿਹੜਾ ਪਹਿਲਾ ਕੇਸ ਹੈ ਇਹਦੇ ਵਿੱਚ ਕੋਲਿੰਸ ਨਾਮ ਦਾ ਬੰਦਾ ਹੈ ਨਾਈਜੀਰੀਅਨ ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟਰੀਟਮੈਂਟ ਵਾਸਤੇ ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕਟਸ ਨਾਲ ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਹਦੇ ਉਥੇ ਵਿਕਰੀ ਹੈਗੀ ਹੈ ਕੋਕੀਨ ਦੀ ਇਹਨੇ ਐਫਲੂਐਂਟ ਪਾਰਟੀਆਂ ਤੇ ਉਥੇ ਹੀ ਰਹਿਣ ਲੱਗ ਗਿਆ ਇਹਨੇ ਓਵਰਸਟੇ ਵੀ ਕੀਤੀ ਹੈ ਔਰ ਇਹ ਇਹਨੇ ਕਾਉਂਟਰਵੈਂਸ਼ਨ ਵੀ ਕੀਤੀ ਹੈ ਜਿਹੜਾ ਪਾਸਪੋਰਟ ਐਕਟ ਦੀ ਆਪਾਂ ਸਮਝ ਸਕਦੇ ਆ ਜਾਂ ਵੀਜ਼ਾ ਦੀ ਔਰ ਇਹਦੇ ਨੂੰ ਮਹਿਰੋਲੀ ਦੇ ਵਿੱਚੋਂ ਸਾਡੀ ਸੀਆਈਏ ਦੀ ਟੀਮ ਲੈਡ ਬਾਈ ਇੰਸਪੈਕਟਰ ਮੋਲਕਦੀਪ ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ ਇਸ਼ਪ੍ਰੀਤ 엘ियस ਹਰਸ਼ ਇਹ ਬਸੰਤ ਐਵੈਨਿਊ ਅੰਮ੍ਰਿਤਸਰ ਦਾ ਹੈ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਦੀ 12ਵੀਂ ਪਾਸ ਹੈ ਔਰ ਅਖਲੇਸ਼ ਵੇਜ ਜਿਹੜਾ ਇਹ ਵੀ ਬਸੰਤ ਐਵੈਨਿਊ ਦਾ ਹੈਗਾ ਪਲਾਸਟਿਕ ਦੀ ਫੈਕਟਰੀ ਚ ਕੰਮ ਕਰਦਾ ਇੱਕ ਪਿਸਤਰ ਬੱਤੀਪੋਰ ਵੀ ਇਹ ਤੋਂ ਨਾਲ ਮਿਲਿਆ ਬੀਕਾਮ ਪੜਿਆ ਹੋਇਆ ਹੈ ਮੇਨ ਅਖਲੇਸ਼ ਵੀ ਇਥੇ ਅੰਮ੍ਰਿਤਸਰ ਦੇ ਵਿੱਚ ਰਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਨ ਜਾਂਦੇ ਸੀਗੇ ਪੌਲਨਸ ਤੋਂ ਠੀਮਾਨ ਤੇ ਕਨਸਾਈਨਮੈਂਟ WhatsApp ਦੇ ਉੱਤੇ ਹੀ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰ ਇਹ ਆ ਵੀ ਗਿਆ ਹੈ ਜਿਹਾ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ ਉਹਨਾਂ 'ਚ ਡਿਸਟ੍ਰੀਬਿਊਟ ਹੁੰਦੀ ਰਹੀ ਹੈ ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਆ ਉਹਨਾਂ ਦੇ ਉੱਤੇ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਉਹਦੇ 'ਚ ਕਾਫੀ ਲੋਕ ਸਾਹਮਣੇ ਆਏ ਨੇ ਉਹਨਾਂ ਤੇ ਅਲੱਗ ਕੰਮ ਹੋ ਰਿਹਾ ਹੈ ਔਰਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੇ ਸੀ ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ ਤੇ ਇਸ ਕਰਕੇ ਜਿਹੜਾ ਕੋਲਿੰਜ਼ ਵੀ ਐਸੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਹੈ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੋਲੀ ਦੇ ਏਰੀਏ ਚੋਂ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਕਾਰਟਲ ਬਸਟ ਹੋਇਆ ਉਹਦੇ ਵਿੱਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ ਇਹ ਦਾਦੂਪੁਰ ਥਾਣਾ ਮਜੀਠਾ ਅਮਰਸਰ ਰੂਰਲ ਦਾ ਰਹਿਣ ਵਾਲਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੈ ਕਬੂ ਥਾਣੇ ਦੇ ਵਿੱਚ ਇਹਨੇ ਇਹ ਬਾਹਰ ਪਾਕਿਸਤਾਨੀ ਸਮੱਗਲਰਜ਼ ਨਾਲੇ ਦਾ ਰਾਫਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਐਲੀਅਸ ਰਾਹੁਲ ਕਥੂ ਨੰਗਲ ਰੋਡ ਪੀਐਸ ਮਜੀਠਾ ਅਮਰਸਰ ਰੂਰਲ ਇਹ ਐਵੀ ਇੱਕ ਕਪੜੇ ਦੀ ਫੈਕਟਰੀ 'ਚ ਕੰਮ ਕਰਦਾ ਹੈ ਇਹ ਡੈਜ਼ਿਗਨੇਟਡ ਜਿਹੜੇ ਡਰਾਪਿੰਗਸ ਹੁੰਦੀਆਂ ਸੀ ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ ਉਹ ਹੈਗਾ ਗੁਰਪ੍ਰੀਤ ਜਿਹੜਾ ਖਲਚੀਆਂ ਦਾ ਫੜਿਆ ਗਿਆ ਜਿਸ ਤੋਂ 8 ਲੱਖ 10 ਹਜ਼ਾਰ ਡਰਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ ਇਹ ਬਰਾਮਦ ਹੋਈ ਹੈ ਇਹ ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹਵਾਲੇ ਦਾ ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਡੀਲ ਕਰਦਾ ਸੀਗਾ ਉਹ ਆਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ ਸੋ ਇਹ ਗੁਰਪ੍ਰੀਤ ਦੇ ਜਿਹੜੀ ਅਗਲੇ ਦੇ ਲਿੰਕਸ ਨੇ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਆ ਤੇ ਇਹ ਸਾਰੀ ਜਿਹੜੀ ਟੀਮ ਹੈ ਇਹਦਾ ਸਾਰਾ ਆਪਰੇਸ਼ਨ ਦੋਨੋਂ ਦੇ ਵਰ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇਨਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਚ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਕੋਕੀਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹ ਇਹਦਾ ਪਰਦਾ ਫਾਸ਼ ਹੋਏਗਾ ਸੋ ਅੱਜ ਦੀ ਇਨਵੈਸਟੀਗੇਸ਼ਨ ਅਜੇ ਔਨ ਔਨ ਹੈ ਸਾਡੇ ਜਿਹੜਾ ਫਿਸ਼ਵਲਾ ਹੈ ਜਿਹੜਾ ਇੱਕ ਨਾ ਵੀ ਫਿਸ਼ਵਲਾ ਹੈ